ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਦੋਸਤੋ, ਠੀਕ ਜੋ? ਇਹ ਡਾਇਲੌਗ ਹੈਗਾ ਸੋਨੂ ਸੀਤੋ ਵਾਲੇ ਦਾ, ਆਪਾਂ ਚੋਰੀ ਕਰ ਲਿਆ। ਚਲੋ ਹੁਣ ਚੱਲੇ ਆਪਾਂ ਕਲਾਸਾਂ ਲਾਉਣ ਵਾਸਤੇ, ਨਾਲ ਨੇ ਸਾਹਿਬ ਸਿੰਘ ਐਂਡ ਅਜੀਤ ਸਿੰਘ।
ਲਓ ਜੀ, ਆਪਾਂ ਸਫ਼ਰ ਦਾ ਪੂਰਾ ਪੂਰਾ ਲੈ ਰਹੇ ਹਾਂ ਆਨੰਦ, ਗੱਲਾਂ ਬਾਤਾਂ ਕਰ ਰਹੇ ਹਾਂ। ਫਿਰ ਪਹੁੰਚੇ ਅਸੀਂ ਇੱਕ ਦਰਖਤ ਕੋਲ, ਮੈਨੂੰ ਬੜਾ ਸੋਹਣਾ ਦਰਖਤ ਲੱਗਿਆ, ਬੜਾ ਸੰਘਣਾ ਸੀ। ਅੱਗੇ ਆਈ ਨਹਿਰ, ਉਹਦਾ ਸਾਫ਼ ਜਿਹਾ ਪਾਣੀ, ਮੁੰਡੇ ਨਹਾ ਰਹੇ ਸੀ ਉਹਦੇ ਵਿੱਚ। ਫਿਰ ਪਹੁੰਚੇ ਪਿੰਡ ਖਨਾਲ ਕਲਾਂ ਤੇ ਉਸ ਤੋਂ ਬਾਅਦ ਪੀਤੀ ਸਕੰਜਵੀ। ਇਹ ਸਾਡੇ ਭੈਣ ਜੀ ਨੇ, ਇਹਨਾਂ ਦੇ ਘਰ ਅਸੀਂ ਰੁਕੇ। ਫਿਰ ਲਾਈ ਕਲਾਸ ਬੱਚਿਆਂ ਦੀ ਤੇ ਬੱਚੇ ਬਹੁਤ ਪਿਆਰ ਨਾਲ, ਲਗਨ ਨਾਲ, ਉਤਸ਼ਾਹ ਨਾਲ ਪਾਠ ਸਿੱਖਦੇ ਐ ਤੇ ਬਹੁਤ ਪਿਆਰ ਨਾਲ ਕਰਦੇ ਆ। ਇਹ ਸਾਡੀਆਂ ਧੀਆਂ ਰਾਣੀਆਂ ਨੇ, ਬੜਾ ਉਤਸ਼ਾਹ ਇਹਨਾਂ ਦੇ ਮਨ 'ਚ। ਇਹ ਬੱਚੀ ਛੁੱਟੀਆਂ ਕੱਟਣ ਨਹੀਂ ਗਈ ਕਿਉਂਕਿ ਕਹਿੰਦੀ ਮੈਂ ਕਲਾਸਾਂ ਮਿਸ ਨਹੀਂ ਕਰਨੀਆਂ, ਪਰ ਫਿਰ ਵੀ ਕਹਿ ਕੁਹਾ ਕੇ ਭੇਜਿਆ ਸੀ ਇਸ ਬੱਚੀ ਨੂੰ। ਤੇ ਕਿੰਨਾ ਦੇਖੋ ਮਨ ਵਿੱਚ ਉਤਸ਼ਾਹ, ਚਾਅ। ਨਿੱਕੇ ਨਿੱਕੇ ਬੱਚੇ ਆਉਂਦੇ ਆ, ਨਾਲ ਉਹਨਾਂ ਦੀਆਂ ਦਾਦੀਆਂ ਆ ਜਾਂਦੀਆਂ, ਭਾਵੇਂ ਅਨਪੜ੍ਹ ਨੇ ਪਰ ਚਾਹੁੰਦੀਆਂ ਨੇ ਸਾਡੇ ਨਿੱਕੇ ਨਿੱਕੇ ਬੱਚੇ ਜ਼ਰੂਰ ਪਾਠ ਕਰਿਆ ਕਰਨ, ਬਾਣੀ ਪੜ੍ਹ ਲਿਆ ਕਰਨ। ਅਸੀਂ ਤਾਂ ਨਹੀਂ ਪੜ੍ਹ ਸਕੇ ਪਰ ਸਾਡੇ ਬੱਚੇ ਜ਼ਰੂਰ ਸਿੱਖਣ। ਇਸ ਗੱਲ ਦਾ ਇਹਨਾਂ ਮਾਵਾਂ ਨੂੰ, ਦਾਦੀਆਂ ਨੂੰ ਬਹੁਤ ਜ਼ਿਆਦਾ ਚਾਅ। ਸਮਾਪਤੀ ਕੀਤੀ ਫਿਰ ਆਪਾਂ ਕਲਾਸ ਦੀ। ਉਪਨੀਤ ਨਾਲ ਬਹਿ ਕੇ ਕੀਤੀਆਂ ਗੱਲਾਂ। ਇਹ ਨਾਨਕੇ ਪਿੰਡ ਕੱਟ ਕੇ ਆਈ ਆ ਛੁੱਟੀਆਂ, ਉੱਥੋਂ ਦੀਆਂ ਗੱਲਾਂ ਸੁਣਾ ਰਹੀ ਆ। ਮੈਂ ਕਿਹਾ ਇੰਨੀ ਛੇਤੀ ਕਿਉਂ ਆ ਗਈ? ਕਹਿੰਦੀ ਮੈਂ ਘਰੇ ਕੰਮ ਬਹੁਤ ਜ਼ਿਆਦਾ ਕਰਨੇ ਸੀ। ਮੈਂ ਕਿਹਾ ਫਿਰ ਭਾਂਡੇ ਮਾਂਜਦੀ ਹੋਏਗੀ, ਕੱਪੜੇ ਧੋਂਦੀ ਹੋਏਗੀ। ਕਹਿੰਦੀ ਨਹੀਂ, ਮੈਂ ਸਕੂਲ ਦਾ ਕੰਮ ਕਰਨਾ ਸੀ। ਚਲੋ ਭੈਣ ਜੀ ਨੇ ਗੱਲਾਂ ਦੱਸ ਰਹੇ ਨੇ ਬੱਚਿਆਂ ਬਾਰੇ। ਲੋ ਕਿੰਨਾ ਵਧੀਆ ਇੱਕ ਮਾਹੌਲ, ਕਿੰਨਾ ਪਿਆਰਾ ਮਾਹੌਲ। ਫਿਰ ਬੱਚਿਆਂ ਨੂੰ ਵੰਡੀਆਂ ਟੌਫੀਆਂ, ਰਿਫਰੈਸ਼ਮੈਂਟ ਦਿੱਤੀ ਤੇ ਸਾਰੇ ਬੱਚੇ ਚਲੋ ਹੁਣ ਆਪੋ ਆਪਣੇ ਘਰੋਂ ਘਰੀ ਜਾਣਗੇ। ਫਿਰ ਆਪਾਂ ਵੀ ਪਾ ਤੇ ਚਾਲੇ ਵਾਪਸੀ ਦੇ, ਤੇ ਰਸਤੇ ਵਿੱਚ ਆ ਰਹੇ ਹਾਂ ਆਪਾਂ। ਨਾਲ ਹੀ ਪਹੁੰਚੇ ਸ਼ਹਿਰ ਭਵਾਨੀਗੜ੍ਹ ਤੇ ਇੱਥੇ ਹੀ ਆਪਾਂ ਕਰਦੇ ਹਾਂ ਅੱਜ ਦੇ ਵਲੌਗ ਦੀ ਸਮਾਪਤੀ।